ਇੱਕਠੇ ਪਹਿਲੇ ਤੇ ਪੜਦੇ ਹੁੰਦੇ ਸੀ ਠੀਕ ਹੈ ਇਕੱਠੇ ਪੜਦੇ ਪੜਦੇ ਚਲੋ ਸਾਡਾ ਫੇਅਰ ਹੋ ਗਿਆ ਮੁੜ ਕੇ ਹੌਲੀ-ਹੌਲੀ ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਜੀ ਮੈਰਿਜ ਕਰ ਲਈ ਰੁਕਣ ਤੋਂ ਬਾਅਦ ਉਹ ਕੈਨੇਡਾ ਮਤਲਬ ਕਿ ਚਲੀ ਗਈ ਸਾਡਾ ਪਲਾਨ ਹੋਇਆ ਕਿ ਚਲ ਫੂਟ ਚਲੇ ਜਾ ਕੋਈ ਗੱਲ ਨਹੀਂ ਵੀ ਜਾ ਕੇ ਮੈਨੂੰ ਕਹਿੰਦੀ ਕਿ ਪਲਾਨ ਨੂੰ ਨਹੀਂ ਮੈਂ ਤੂੰ ਮੇਰੇ ਨਾਂ ਕਰ ਇੰਤਜ਼ਬਦੂਦ ਵੀ ਜਦ ਕਿ ਮਾਸਟਰ ਡਿਗਰੀ ਕਿੱਥੀ ਹੋਈ ਹੈ ਮੈਂ ਇੱਥੇ ਰਹਿ ਕੇ ਵੀ ਜੋਬ ਕਰ ਸਕਦੀ ਹਾਂ ਆਪਣਾ ਫਿਊਚਰ ਬ੍ਰਾਈਟ ਕਰ ਸਕਦੀ ਹਾਂ ਪਰ ਮੇਰੇ ਬਾਅਦ ਮਨਾ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਕੈਨੇਡਾ ਪੇ ਜਾਣ ਦਾ ਡਿਸੀਜਨ ਲਿਆ ਮੇਰੀ ਕੋਈ ਮਜਬੂਰੀ ਨਹੀਂ ਹੈ ਕਿ ਮੈਂ ਇਹੋ ਜਿਹੇ ਇਨਸਾਨ ਨਾਲ ਇੰਨੇ ਗਲਤ ਇਨਸਾਨ ਆ ਜੋ ਕਿ ਚੋਰੀਆਂ ਕਰ ਰਿਹਾ ਹੈ ਆਪਣਾ ਨਸ਼ਾ ਪੂਰਾ ਕਰਨ ਲਈ ਚੋਰੀਆਂ ਕਰ ਰਿਹਾ ਤੇ ਮੈਂ ਇਹੋ ਜਿਹੇ ਇਨਸਾਨ ਨਾਲ ਨਹੀਂ ਰਹਿ ਸਕਦੀ ਇਹ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ ਇਹਨਾਂ ਦੇ ਪੇਰੈਂਟਸ ਨੂੰ ਨਹੀਂ ਆਇਆ ਕਿ ਅਸੀਂ ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲੇ ਆਪਣਾ ਧੀਪਕ ਸੁਧਾਰੀਏ ਪੀਤੇ ਦਿਨ ਹੀ ਗੁਰਦਾਸਪੁਰ ਦੇ ਪਿੰਡ ਪੈਰੋ ਸ਼ਾਦੀ ਰਣਵਾਲੇ ਇੱਕ ਨੌਜਵਾਨ ਹਰਮਿੰਦਰ ਸਿੰਘ ਨੇ ਆਪਣੀ ਹੀ ਪਤਨੀ 'ਤੇ ਇਲਜ਼ਾਮ ਲਗਾਏ ਸੀ ਕਿ ਉਸਦੀ ਪਤਨੀ ਵਿਦੇਸ਼ ਜਾ ਕੇ ਮੁੱਕਰ ਚੁੱਕੀ ਹੈ ਜਦਕਿ ਉਸਨੇ ਆਪਣੀ ਜ਼ਮੀਨ ਵੇਚ ਕੇ ਆਪਣੀ ਪਤਨੀ ਨੂੰ ਕੈਨੇਡਾ ਭੇਜਿਆ ਸੀ ਉਸਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਸੀ ਅਤੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾ ਕੇ ਆਪਣੀ ਹੀ ਪਤਨੀ ਦੇ ਉੱਤੇ ਮਾਮਲਾ ਦਰਜ ਕਰਵਾਇਆ ਗਿਆ ਸੀ ਤਸਦੀਕ ਉਹਨੇ ਇਸ ਮਾਮਲੇ ਦੇ ਵਿੱਚ ਜਿਸ ਕੁੜੀ ਦੇ ਉੱਤੇ ਇਲਜ਼ਾਮ ਲੱਗੇ ਨੇ ਉਹ ਵੀ ਮੀਡੀਆ ਦੇ ਸਾਹਮਣੇ ਆਈ ਹੈ ਉਸ ਦੇ ਵੱਲੋਂ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਸਿੱਧੇ ਤੋਂ ਨਕਾਰਿਆ ਗਿਆ ਅਤੇ ਇਸ ਦੇ ਨਾਲ ਹੀ ਉਸ ਦੇ ਵੱਲੋਂ ਕਿਹਾ ਗਿਆ ਕਿ ਉਸ ਦੇ ਉੱਤੇ ਝੂਠਾ ਪਰਚਾ ਦਰਜ ਕਰਵਾਇਆ ਗਿਆ ਹੈ ਹਾਂਜੀ ਜਿਵੇਂ ਕਿ ਤੁਸੀਂ ਥੋੜੇ ਦਿਨ ਪਹਿਲੇ ਨਿਊਜ਼ ਸੁਣੀ ਹੋਏਗੀ ਕਿ ਇੱਕ ਕੁੜੀ ਕੈਨੇਡਾ ਜਾਂਦੀ ਹੈ ਮੁੰਡੇ ਦੇ ਪੈਸੇ ਲੈ ਕੇ ਮੁਕਰ ਜਾਂਦੀ ਹੈ ਮੁੰਡੇ ਨੂੰ ਬੁਲਾਉਂਦੀ ਵੀ ਨਹੀਂ ਮੁੰਡਾ ਆਪਣੇ ਦਮ ਤੇ ਕੈਨੇਡਾ ਜਾਂਦਾ ਹੈ ਇਦਾ ਕੀ ਦੂਸਰਾ ਪੱਖ ਜੋ ਕਿ ਮੈਂ ਦੱਸਣ ਜਾ ਰਹੀ ਆ ਮੇਰੀ ਫੈਮਲੀ ਨੇ ਰਜ਼ਮੰਦੀ ਨਾਲ ਮੇਰੇ ਮੇਰੀ ਮੈਰिज ਪੂਰੇ ਰੀਤੀ ਰਿਵਾਜਾਂ ਨਾਲ ਜਿਵੇਂ ਇੱਕ ਸਿੰਪਲ ਫੈਮਲੀ ਕਰਦੀ ਆ ਉਵੇਂ ਮੇਰੀ ਮੈਰिज ਉੱਥੇ ਕੀਤੀ ਉਦੋਂ ਬਾਅਦ ਜਦ ਮੈਂ ਉਹਨਾਂ ਦੇ ਘਰ ਜਾਂਦੀ ਆ ਉਥੇ ਪਤਾ ਲੱਗਦਾ ਜਾ ਕੇ ਕਿ ਮੁੰਡਾ ਨਸ਼ੇ ਕਰਦਾ ਹੈ ਜੋ ਕਿ ਬਹੁਤ ਜ਼ਿਆਦਾ ਐਡਿਕਟਡ ਹੈ ਉਦੋਂ ਬਾਅਦ ਉਹਨਾਂ ਦੀ ਫੈਮਿਲੀ ਨੇ ਬੈਠ ਕੇ ਡਿਸਾਈਡ ਕੀਤਾ ਕਿ ਅਸੀਂ ਤਾਂ ਮੁੰਡੇ ਨੂੰ ਕੈਨੇਡਾ ਭੇਜਣਾ ਹੈ ਫਿਰ ਜਦੋਂ ਮੇਰੇ ਕਹਿਣ ਦੇ ਬਾਵਜੂਦ ਕਿ ਇਦਾਂ ਦੀ ਕਮਿਟਮੈਂਟ ਤਾਂ ਮੇਰੇ ਨਾਲ ਹੋਈ ਨਹੀਂ ਸੀ ਰਿਸ਼ਤੇ ਤੋਂ ਪਹਿਲੇ ਕਿ ਅਸੀਂ ਕੈਨੇਡਾ ਭੇਜਣਾ ਮੁੰਡਾ ਜਦਕਿ ਤੁਸੀਂ ਰਿਸ਼ਤਾ ਐਵੇਂ ਕੀਤਾ ਕਿ ਸਾਡੀ ਜ਼ਮੀਨ ਹੈ ਚਲੋ ਠੀਕ ਹੈ ਵਧੀਆ ਹੈ ਵਧੀਆ ਤੁਹਾਡਾ ਗੁਜ਼ਾਰਾ ਹੋਏਗਾ ਮੇਰੇ ਨਾਂ ਕਾ ਇੰਦੇ باوجود ਵੀ ਜਦ ਕਿ ਮੈਂ ਮਾਸਟਰ ਡਿਗਰੀ ਕੀਤੀ ਹੋਈ ਹੈ ਮੈਂ ਇੱਥੇ ਰਹਿ ਕੇ ਵੀ ਜੌਬ ਕਰ ਸਕਦੀ ਆ ਆਪਣਾ ਫਿਊਚਰ ਬ੍ਰਾਈਟ ਕਰ ਸਕਦੀ ਆ ਪਰ ਮੇਰੇ ਬਾਜੂ ਮਨਾ ਕਰਨ ਦੇ باوجود ਵੀ ਉਹਨਾਂ ਨੇ ਕੈਨੇਡਾ ਭੇਜਣ ਦਾ ਡਿਸੀਜਨ ਲਿਆ ਉਦੋਂ ਬਾਅਦ ਹਾਂਜੀ ਮੈਂ ਕਹਿੰਦੀ ਆ ਕਿ ਇਹਨਾਂ ਨੇ ਪੈਸਾ ਲਗਾਇਆ ਮੇਰੇ ਤੇ ਲਗਾਇਆ ਮੈਨੂੰ ਬਾਹਰ ਭੇਜਿਆ ਮੈਨੂੰ ਕੈਨੇਡਾ ਭੇਜਿਆ ਉਦੋਂ ਬਾਅਦ ਇਹਨਾਂ ਨੇ ਇਹਨਾਂ ਦੇ ਮੁੰਡੇ ਦਾ ਮਤਲਬ ਕਿ ਨਸ਼ਿਆਂ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਸੀਗਾ ਕਿ ਮੈਨੂੰ ਵੀ ਉੱਥੇ ਚਲੋ ਮੈਨੂੰ ਖਬਰ ਪਹੁੰਚਦੀ ਸੀ ਬਟ ਇਹਨਾਂ ਦੀ ਫੈਮਿਲੀ ਵੱਲੋਂ ਨਹੀਂ ਸੀ ਪਹੁੰਚਦੀ ਖਬਰ ਕਿ ਮੁੰਡਾ ਨਸ਼ੇ ਦੇ ਨਸ਼ਿਆਂ ਦੇ ਨਾਲ ਨਾਲ ਚੋਰੀਆਂ ਵੀ ਕਰ ਰਿਹਾ ਚੋਰੀਆਂ ਕਰ ਕਰਕੇ ਜੋ ਕਿ ਆਪਣੀ ਨਸ਼ੇ ਦੀ ਡੋਜ਼ ਪੂਰੀ ਕਰ ਰਿਹਾ ਹੈ ਉਦੋਂ ਬਾਅਦ 2021 ਵਿੱਚ ਮੈਂ ਵਾਪਸ ਕੇ 1 ਸਾਲ ਬਾਅਦ ਕੈਨੇਡਾ ਤੋਂ ਵਾਪਸ ਆਈ ਜਦਕਿ ਇਹਨਾਂ ਦੇ ਪੇਰੈਂਟਸ ਨੇ ਕਿਹਾ ਗਿਆ ਇਹਨਾਂ ਦੀ ਮਦਰ ਵੱਲੋਂ ਵੀ ਕਿ ਇਹ ਫਿਰ ਸਚਾਈ ਜਦੋਂ ਆ ਕੇ ਸਾਰਾ ਕੁਝ ਦੇਖਿਆ ਸਾਹਮਣੇ ਦੇਖਿਆ ਤੇ ਉਦੋਂ ਬਾਅਦ ਕੋਈ ਵੀ ਕੋਈ ਵੀ ਕੁੜੀ ਕੋਈ ਵੀ ਪੇਰੈਂਟਸ ਇਹ ਨਹੀਂ ਚਾਹੇਗਾ ਕਿ ਇਹੋ ਜਿਹਾ ਇਨਸਾਨ ਨਾਲ ساری ਉਮਰ ਰਿਹਾ ਜਾਏ ਕਿਉਂਕਿ ਕਿਸੇ ਦੀ ਕੋਈ ਮੇਰੀ ਕੋਈ ਮਜਬੂਰੀ ਨਹੀਂ ਹੈ ਕਿ ਮੈਂ ਇਹੋ ਜਿਹੇ ਇਨਸਾਨ ਨਾਲ ਐਨੇ ਗਲਤ ਇਨਸਾਨ ਆ ਜੋ ਕਿ ਚੋਰੀਆਂ ਕਰ ਰਿਹਾ ਹੈ ਆਪਣਾ ਨਸ਼ਾ ਪੂਰਾ ਕਰਨ ਲਈ ਚੋਰੀਆਂ ਕਰ ਰਿਹਾ ਹੈ ਤੇ ਮੈਂ ਇਹੋ ਜਿਹੇ ਇਨਸਾਨ ਨਾਲ ਨਹੀਂ ਰਹਿ ਸਕਦੀ ਜਿਵੇਂ ਕਿ ਇਹਨਾਂ ਦੀ ਫੈਮਲੀ ਨੇ ਸੋਚਿਆ ਹੋਇਆ ਸੀਗਾ ਕਿ ਸਾਡਾ ਮੁੰਡਾ ਸਾਡੇ ਮੁੰਡੇ ਦੇ ਹਾਲਾਤ ਇੱਥੇ ਬਹੁਤ ਜ਼ਿਆਦੇ ਮਾੜੇ ਆ ਨਸ਼ਿਆਂ ਵਿੱਚ ਆ ਉਹ ਤੇ ਕੈਨੇਡਾ ਜਾ ਕੇ ਸੁਧਰ ਜਾਏਗਾ ਪਰ ਜਦੋਂ ਇਹਦਾ ਵੀਜ਼ਾ ਆਇਆ ਇਹ ਇਨਸਾਨ ਕੈਨੇਡਾ ਗਿਆ ਉੱਥੇ ਜਾ ਕੇ ਇਹਦੇ ਹਾਲਾਤ ਹੋਰ ਵੀ ਬੁਰੇ ਹੋ ਗਏ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕੈਨੇਡਾ ਰਹਿੰਦੇ ਹੋਏ ਸਾਰੇ ਜਾਣਦੇ ਆ ਕਿ ਹਰ ਇੱਕ ਇਨਸਾਨ ਨੂੰ ਆਪਣੇ ਡਾਕੂਮੈਂਟਸ ਪੂਰੇ ਕਰਦੇ ਆ ਸਿੰ ਨੰਬਰ ਲੈਂਦੇ ਆ ਹੋਰ ਜ਼ਰੂਰੀ ਚੀਜ਼ਾਂ ਲੈਂਦੇ ਆ ਦੋ ਤੋਂ ਤਿੰਨ ਵੀਕ ਲੱਗਦੇ ਆ ਕਈਆਂ ਨੂੰ ਇੱਕ ਮੰਥ ਵੀ ਲੱਗਦਾ ਪਰ ਉਸ ਟਾਈਮ ਦੌਰਾਨ ਇਸ ਇਨਸਾਨ ਕੋਲ ਇਸ ਇਨਸਾਨ ਦੇ ਹੱਥ ਵਿੱਚ ਵੈਪਨ ਸੀਗੇ ਹਰ ਕੋਈ ਕੋਈ ਵੀ ਸੋਚ ਸਕਦਾ ਹੈ ਕਿ ਇੱਕ ਮੰਥ ਦੇ ਦੌਰਾਨ ਇਸ ਕੋਲ ਇਹ ਵੈਪਨ ਕਿਵੇਂ ਆ ਸਕਦੇ ਆ ਉਸ ਤੋਂ ਬਾਅਦ ਉਸ ਵੈਪਨਸ ਦੇ ਨਾਲ ਇਸ ਇਨਸਾਨ ਨੇ ਡਰਾਣਾ ਧਮਕਾਣਾ ਸ਼ੁਰੂ ਕੀਤਾ ਦਰਾੰਤਮਕਾਂ ਤੋਂ ਬਾਅਦ ਕ੍ਰਿਮੀਨਲ ਬੰਦਿਆਂ ਨਾਲ ਵੀ ਇਹਦੇ ਹੱਥ ਸੀਗੇ ਜਿਨ੍ਹਾਂ ਦੇ thro ਇਹ ਧਮਕੀਆਂ ਮੈਨੂੰ ਭੇਜਦਾ ਸੀਗਾ ਥ੍ਰੈਟ ਕਰਦਾ ਸੀਗਾ ਬਾਰ-ਬਾਰ ਫੋਨ ਕਾਲਸ ਤੇ ਵੀ ਕਰਦਾ ਸੀਗਾ ਰਿਕਾਰਡਿੰਗਸ ਪੇਜ ਕੇ ਕਰਦਾ ਸੀਗਾ ਤੇ ਫੋਟੋਗ੍ਰਾਫਸ ਦੁਆਰਾ ਵੀ ਕਰਦਾ ਸੀਗਾ ਜੋ ਕਿ ਫੋਟੋਸ ਤੁਸੀਂ ਦੇਖ ਸਕਦੇ ਹੋ ਉਹਨਾਂ ਫੋਟੋਗ੍ਰਾਫਸ ਭੇਜ ਕੇ ਮੈਨੂੰ ਤੇ ਧਮਕਾਂਦਾ ਸੀਗਾ ਉਸ ਤੋਂ ਬਾਅਦ ਮੈਂ ਡਿਵੋਰਸ ਕੇਸ ਫਾਈਲ ਕੀਤਾ ਇਹ ਇਨਸਾਨ ਨੇ ਮੇਰੇ ਕੰਮ ਦੇ ਬਾਅਦ ਬਾਰਵੀਂ ਆ ਕੇ ਮੈਨੂੰ ਡਰਾਇਆ ਧਮਕਾਇਆ ਪਹਿਲਾਂ ਇਸ ਚੀਜ਼ ਨੂੰ ਮੈਂ ਚਲੋ ਨਜ਼ਰਅੰਦਾਜ਼ ਕੀਤਾ ਕਿ ਨਹੀਂ ਉਸ ਤੋਂ ਬਾਅਦ ਇਸ ਇਨਸਾਨ ਵੱਲੋਂ ਉਹ ਕੰਮ ਦੇ ਬਾਹਰ ਆ ਕੇ ਡਰਾਣਾ ਧਮਕਾਣਾ ਸ਼ੁਰੂ ਕੀਤਾ ਕਿ ਜੇ ਤੂੰ ਕੰਮ ਤੋਂ ਬਾਹਰ ਜਦੋਂ ਵੀ ਨਿਕਲੀ ਤੈਨੂੰ ਗੋਲੀ ਮਾਰ ਦੇਵਾਂਗਾ। ਉਦੋਂ ਬਾਅਦ ਮੈਂ ਡਰਦੀ ਹੋਈ ਨੇ ਪੁਲਿਸ ਕੰਪਲੇਂਟ ਕੀਤੀ ਜੋ ਕਿ ਅੱਜ ਵੀ ਇਹਦੇ ਅਗੇਂਸਟ ਚੱਲ ਰਹੀ ਹੈ। ਉਸ ਤੋਂ ਬਾਅਦ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕਹਿਣ ਦੇ ਬਾਵਜੂਦ ਇਹਨਾਂ ਦੇ ਘਰੇ ਫੋਨ ਕੀਤਾ ਗਿਆ ਕਿ ਤੁਹਾਡੇ ਮੁੰਡੇ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਨਸ਼ਾ ਕਰਨ ਦੇ ਨਾਲ ਨਾਲ ਉਹ ਬਹੁਤ ਬੁਰੀ ਸੰਗਤ ਵਿੱਚ ਫਸ ਚੁੱਕਾ ਹੈ ਜੋ ਕਿ ਬਹੁਤ ਮਾੜੇ ਕੰਮ ਕਰ ਰਿਹਾ ਉੱਥੇ। ਫਿਰ ਇਹਨਾਂ ਦੇ ਪੇਰੈਂਟਸ ਨੇ ਇਹਨੂੰ ਇੰਡੀਆ ਬੁਲਾਇਆ। ਇੰਡੀਆ ਬੁਲਾ ਕੇ ਫਿਰ ਇਹਨਾਂ ਨੂੰ ਲੱਗਾ ਕਿ ਸਾਡੇ ਹੱਥ ਕੁਝ ਨਹੀਂ ਆਇਆ ਸਾਡਾ ਮੁੰਡਾ ਵੀ ਇੰਡੀਆ ਆ ਗਿਆ ਜਦੋਂ ਕਿ ਜਦ ਕਿ ਮੁੰਡੇ ਕੋਲ 2025 ਦਾ ਵੀਜ਼ਾ ਹੈ ਉਹ ਕਿਉਂ ਨਹੀਂ ਕੈਨੇਡਾ ਜਾ ਰਿਹਾ ਕੈਨੇਡਾ ਜਾ ਕੇ ਕਿਉਂ ਨਹੀਂ ਕੰਮ ਕਰ ਰਿਹਾ ਉਹਦੇ ਹੱਥ ਤਾਂ ਨਹੀਂ ਬੰਨੇ ਹੋਏ ਕਿਸੇ ਨੇ ਬੋਡੀ ਪਾਰਟਸ ਉਹਦੇ ਪੂਰੇ ਹੀ ਨੇ ਹੱਥ ਕੰਮ ਕੰਮ ਕਰ ਸਕਦਾ ਹੈ ਉਹਦੇ ਹੱਥ ਟੁੱਟੇ ਤਾਂ ਨਹੀਂ ਹੋਏ ਸਭ ਕੁਝ ਕਰ ਸਕਦਾ ਹੈ ਪਰ ਕਿਉਂ ਨਹੀਂ ਉਹਦੇ ਵੱਲੋਂ ਕੰਮ ਕੀਤਾ ਗਿਆ ਮਾੜੀਆਂ ਹਾਲਾਤਾਂ ਦੇ ਕਰਕੇ ਫਿਰ ਉਹਨਾਂ ਦੇ ਪੇਰੈਂਟਸ ਨੇ ਉਹਨੂੰ ਇੰਡੀਆ ਬੁਲਾਇਆ ਇੰਡੀਆ ਬੁਲਾ ਕੇ ਜਦੋਂ ਉਹਨਾਂ ਨੂੰ ਲੱਗਾ ਕਿ ਸਾਡੇ ਹੱਥ ਕੁਝ ਨਹੀਂ ਆਇਆ ਦੇ ਜੰਦੇ ਹੁੰਦੇ ਆ ਕਿ ਹੱਥ ਨਹੀਂ ਥੂ ਕੋੜੀ ਫਿਰ ਕਿਸੇ ਤੇ ਇਲਜ਼ਾਮ ਲਾਣੇ ਸ਼ੁਰੂ ਕਰ ਦੋ ਕਿਸੇ ਦੀ ਬਦਨਾਮੀ ਕਰਨੀ ਸ਼ੁਰੂ ਕਰ ਦੋ ਤਨਾ ਕਿਸੇ ਦੀ ਬਦਨਾਮੀ ਕਰਨ ਦੇ ਕਰਕੇ ਤੁਸੀਂ ਆਪਣੇ ਧੀ ਪੁੱਤ ਦੇ ਐਬ ਨਹੀਂ ਲੁਕਾ ਸਕਦੇ ਤੁਸੀਂ ਉਹਨੂੰ ਸੱਚਾ ਨਹੀਂ ਸਾਬਿਤ ਕਰ ਸਕਦੇ ਕਿ ਸਾਡਾ ਧੀ ਪੁੱਤ ਬਹੁਤ ਸੱਚਾ ਹੈ ਤੇ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਆਏ ਦਿਨ ਵੀਡੀਓਜ਼ ਟ੍ਰੈਂਡਿੰਗਸ ਨੇ ਉਈ ਜਨੇ ਕੁੜੀ ਤੋਖਾ ਕਰ ਗਈ ਕੁੜੀ ਮਨੇ ਮੁੰਡਾ ਬਾਹਰ ਨਿੰਕ ਲੈ ਕੇ ਗਈ ਐਵੇਂ ਹੋਇਆ ਉਵੇਂ ਹੋਇਆ ਤੁਸੀਂ ਦੇਖ ਹੀ ਰਹੇ ਹੋ ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਤੁਸੀਂ ਇਹਦਾ ਵੀਜ਼ਾ ਦੇਖ ਸਕਦੇ ਹੋ ਤੁਸੀਂ ਇਸਦਾ ਇਸ ਇਨਸਾਨ ਦਾ ਵਰਕ ਪਰਮਿਟ ਚੈੱਕ ਕਰ ਸਕਦੇ ਹੋ ਕਦੋਂ ਤੱਕ ਹੈ ਇਹਨਾਂ ਦੀ ਫੈਮਿਲੀ ਵੱਲੋਂ ਇਹਨਾਂ ਨੂੰ ਬੁਲਾਇਆ ਗਿਆ ਇੰਡੀਆ ਬੁਲਾਇਆ ਗਿਆ ਇੱਥੇ ਆਨ ਕੇ ਨਿਕੰਮ ਉੱਥੇ ਵੀ ਕੰਮ ਨਹੀਂ ਕੀਤਾ ਇੱਥੇ ਆਨ ਕੇ ਦੇ ਹੋਰ ਪੁੱਠੇ ਕੰਮ ਸਾਰੀ ਦੁਨੀਆ ਜਾਣਦੀ ਚਲੋ ਬੱਚਾ ਬੱਚਾ ਜਾਣਦਾ ਹੈ ਤੇ ਉਸ ਦੇ باوجود ਵੀ ਇਹਨਾਂ ਦੇ ਪੇਰੈਂਟਸ ਨੂੰ ਨਹੀਂ ਆਇਆ ਕਿ ਅਸੀਂ ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲੇ ਆਪਣਾ ਧੀ ਪੁੱਤ ਸੁਧਾਰੀਏ ਪਤੀ ਦੀ ਦਸਨ ਮੁਤਾਬਕ ਉਹਨਾਂ ਦੇ ਵੱਲੋਂ ਲੰਮੇ ਰਿਜ਼ਰਵ ਕਰਵਾਈ ਗਈ ਸੀ ਜਿਸ ਤੋਂ ਬਾਅਦ ਉਹਨਾਂ ਨੇ ਖਰਚਾ ਕਰਕੇ ਆਪਣੇ ਤੌਰ ਦੇ ਉੱਤੇ ਆਪਣੀ ਪਤਨੀ ਨੂੰ ਕੈਨੇਡਾ ਭੇਜਿਆ ਸੀ ਪਰ ਉਧਰ ਦੂਜੇ ਪਾਸੇ ਵੀ ਪਤਨੀ ਦਾ ਕਹਿਣਾ ਹੈ ਕਿ ਉਸ ਦਾ ਪਤੀ ਬੇहद ਨਸ਼ੀ ਕਰਦਾ ਸੀ ਜਿਸ ਤੋਂ ਬਾਅਦ ਉਸ ਨੇ ਤਲਾਕ ਲੈ ਲਿਆ ਕੈਨੇਡਾ ਵੀ ਬੁਲਾਇਆ ਗਿਆ ਪਰ ਉੱਥੇ ਵੀ ਉਹ ਨਸ਼ੇ ਦਾ ਆਦੀ ਹੋ ਗਿਆ ਲਗਾਤਾਰ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਦਿੰਦਾ ਸੀ ਫਿਲਹਾਲ ਪਤੀ ਪਤਨੀ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਹੁਣ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੁਕ ਚੈਨਲ